ਤੇ ਤੁਹਾਡੀ ਯੂਨੀਵਰਸਿਟੀ ਖੋਹਣ ਦੀ ਉਹ ਤਿਆਰੀ ਕਰ ਚੁੱਕੇ ਆ। ਭਗਵੰਤ ਸਿਆਂ, ਜਾਂਦਾ ਜਾਂਦਾ ਤੇਰਾ ਸਾਲ ਛੇ ਮਹੀਨੇ ਰਹੇ ਵਾਲਿਆਂ ਨੇ ਭੜਕਾ ਕੇ ਉਹ ਮਾਰਨਾ। ਜਾਂਦਾ ਜਾਂਦਾ ਕੋਈ ਚੰਗਾ ਕੰਮ ਕਰ ਜਾ, ਕੋਈ ਸੈਸ਼ਨ ਬੁਲਾ ਲਾ, ਉਹਦੇ ਵਿੱਚ ਮਤਾ ਪਾ ਕਿ ਇਹ ਸਟੇਟ ਯੂਨੀਵਰਸਿਟੀ ਆ, ਤੇਰੇ ਕੋਲ ਅਧਿਕਾਰ ਹੈਗਾ, ਅਖਤਿਆਰ ਹੈਗਾ, ਇਹ ਮਤਾ ਪਾਸ ਕਰਾ ਕੇ ਗਾਹਾਂ ਤੂੰ ਜਿਹੜਾ ਗਵਰਨਰ ਦੇ ਰਾਹੀਂ ਗਾਹਾਂ ਵਾਈਸ ਪ੍ਰੈਜ਼ੀਡੈਂਟ ਕੋਲ ਭੇਜ ਦੇ, ਜੇ ਕੁਝ ਕਰਨਾ ਚਾਹੁੰਦਾ ਤਾਂ। ਤੇ ਨਹੀਂ ਆ ਤੇਰੇ ਚੁਟਕਲੇ ਕਹਾਣੀਆਂ ਸੁਣ ਕੇ ਤਾਂ ਲੋਕ ਭਰਾਵਾ ਗੱਪ ਸੁਣ ਕੇ ਅੱਕ ਚੁੱਕੇ ਆ। ਹਾਂ ਵੀ ਪੰਜਾਬੀਓ, ਕਿਸੇ ਮਸਲੇ ਤੇ ਤਾਂ ਆ ਕੇ ਖੜ ਜਾਓ ਯਾਰ, ਕਿਸੇ ਮਸਲੇ ਤੇ ਆ ਕੇ ਲੜੋ। ਯੂਨੀਵਰਸਿਟੀਆਂ ਕਿਸੇ ਕੌਮ ਦਾ, ਕਿਸੇ ਸੂਬੇ ਦਾ, ਉੱਥੋਂ ਦੇ ਲੋਕਾਂ ਦਾ ਸਿਰ ਦਾ ਤਾਜ ਹੁੰਦੀਆਂ ਨੇ। ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਬਹੁਤ ਬਹੁਤ ਵੱਡੇ ਵੱਡੇ ਬੰਦੇ, ਵਿਦਵਾਨ, ਕਲਾਕਾਰ, ਇਹਨਾਂ ਦੇ ਵਿੱਚੋਂ ਲਿਖਣ ਵਾਲੇ, ਇਹਨਾਂ ਦੇ ਵਿੱਚੋਂ ਸਿਆਸਤਦਾਨ, ਬਹੁਤ ਕੁਝ ਨਿਕਲਿਆ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ। ਤੇ ਤੁਹਾਡੀ ਯੂਨੀਵਰਸਿਟੀ ਖੋਹਣ ਦੀ ਉਹ ਤਿਆਰੀ ਕਰ ਚੁੱਕੇ ਆ। ਭਗਵੰਤ ਸਿਆਂ, ਜਾਂਦਾ ਜਾਂਦਾ ਤੇਰਾ ਸਾਲ ਛੇ ਮਹੀਨੇ ਰਹੇ ਵਾਲਿਆਂ ਨੇ ਭੜਕਾ ਕੇ ਉਹ ਮਾਰਨਾ। ਜਾਂਦਾ ਜਾਂਦਾ ਕੋਈ ਚੰਗਾ ਕੰਮ ਕਰ ਜਾ, ਕੋਈ ਸੈਸ਼ਨ ਬੁਲਾ ਲਾ, ਉਹਦੇ ਵਿੱਚ ਮਤਾ ਪਾ ਕਿ ਇਹ ਸਟੇਟ ਯੂਨੀਵਰਸਿਟੀ ਆ, ਤੇਰੇ ਕੋਲ ਅਧਿਕਾਰ ਹੈਗਾ, ਅਖਤਿਆਰ ਹੈਗਾ, ਇਹ ਮਤਾ ਪਾਸ ਕਰਾ ਕੇ ਗਾਹਾਂ ਤੂੰ ਜਿਹੜਾ ਗਵਰਨਰ ਦੇ ਰਾਹੀਂ ਗਾਹਾਂ ਵਾਈਸ ਪ੍ਰੈਜ਼ੀਡੈਂਟ ਕੋਲ ਭੇਜ ਦੇ, ਜੇ ਕੁਝ ਕਰਨਾ ਚਾਹੁੰਦਾ ਤਾਂ। ਤੇ ਨਹੀਂ ਆ ਤੇਰੇ ਚੁਟਕਲੇ ਕਹਾਣੀਆਂ ਸੁਣ ਕੇ ਤਾਂ ਲੋਕ ਭਰਾਵਾ ਗੱਪ ਸੁਣ ਕੇ ਅੱਕ ਚੁੱਕੇ ਆ। ਤੇ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਅਪੀਲ ਕਰਦਾ, ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਹ ਸਾਰੀਆਂ ਵੱਖ-ਵੱਖ ਜਿਹੜੀਆਂ ਯੂਨੀਵਰਸਿਟੀ ਦੀਆਂ ਜਥੇਬੰਦੀਆਂ ਨੇ, ਇਹ ਸਾਰੀਆਂ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਇੱਥੇ, ਲਗਾਤਾਰ ਇਹ ਲੜਾਈ ਲੜ ਰਹੇ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਇਹ ਲੜਾਈ ਲੜੀ ਗਈ, ਉਦੋਂ ਵੀ ਐਂ ਰੌਲਾ ਪਿਆ, ਉਦੋਂ ਵੀ ਰੌਲਾ ਗੋਲਾ ਪਾ ਕੇ ਸੈਨੇਟ ਦੀਆਂ ਚੋਣਾਂ ਇੱਕ ਵਾਰੀ ਕਰਾ ਲਈਆਂ ਗਈਆਂ। ਪਰ ਇਹ ਕਿੰਨਾ ਚਿਰ ਚੱਲੂਗਾ? ਹੌਲੀ ਹੌਲੀ ਬੀਜੇਪੀ ਵਾਲੇ ਖੋਹ ਰਹੇ ਆ, ਇਹਦਾ ਕੇਂਦਰੀਕਰਨ ਕਰ ਰਹੇ ਆ। ਤੇ ਦੁੱਖ ਦੀ ਗੱਲ ਇਹ ਆ, ਜਿੱਥੇ ਸਾਡੇ ਵਿਦਿਆਰਥੀ ਲੜ ਰਹੇ ਆ ਬੈਠੇ ਯੂਨੀਵਰਸਿਟੀ ਨੂੰ ਬਚਾਉਣ ਲਈ, ਉੱਥੇ ਸਾਡੇ ਜਿਹੜੇ ਯੂਨੀਵਰਸਿਟੀ ਦੇ punjabi ਪੰਜਾਬ ਦੇ ਟੀਚਰ ਨੇ ਚੁੱਪ ਕਿਉਂ ਨੇ? ਤੁਹਾਨੂੰ ਦਿਖਦਾ ਵੀ ਸਾਡੀ ਜਿਹੜੀ ਸੈਂਟਰ ਦੀ ਯੂਨੀਵਰਸਿਟੀ ਬਣ ਗਈ ਜੇ, ਤੇ ਸਾਨੂੰ ਪੈਂਹਠ ਸਾਲ ਤੱਕ ਸਾਡਾ ਵਾਧਾ ਕਰ ਦੇਣਗੇ। ਇੰਨੀ ਗੱਲ ਪਿੱਛੇ ਯਾਰ ਕੋਈ ਸੱਠ ਤੇ ਖੜਾ ਹੋਊਗਾ, ਕੋਈ ਪਚਵੰਜਾ ਤੇ ਖੜਾ ਹੋਊ, ਕੋਈ ਸਤਵੰਜਾ ਤੇ ਖੜਾ ਹੋਊਗਾ। ਜੇ ਪੰਜ ਚਾਰ ਸਾਲ ਮਿਲ ਵੀ ਜਾਣੇ, ਕੀ ਲੈ ਜਾਓਗੇ? ਪਰ ਤੁਹਾਡੀਆਂ ਪੁਸ਼ਤਾਂ, ਤੁਹਾਡੀਆਂ ਨਸਲਾਂ ਨੇ ਇਹਦਾ ਬਹੁਤ ਵੱਡਾ ਨੁਕਸਾਨ ਭੁਗਤਣਾ, ਖਮਿਆਜਾ ਭੁਗਤਣਾ ਭਰਾਵੋ। ਮੈਂ ਵੱਖ-ਵੱਖ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਆਮ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਆਪਾਂ ਦਿੱਲੀ ਮੋਰਚਾ ਫਤਿਹ ਕੀਤਾ, ਆਪਾਂ ਦਿੱਲੀ ਉੱਠ ਕੇ ਗਏ, ਲੜਾਈ ਲੜੀ, ਇਹ ਉਦੋਂ ਵੱਡੀ ਲੜਾਈ ਆ ਭਰਾਵੋ।
ਇੱਥੇ ਕੱਖ ਨਹੀਂ ਤੁਹਾਡਾ ਛੱਡਣਾ, ਨਾ ਤੁਹਾਡੀ ਬੋਲੀ, ਨਾ ਤੁਹਾਡਾ ਕੋਈ ਸਾਹਿਤ, ਨਾ ਤੁਹਾਡਾ ਕੋਈ ਇਤਿਹਾਸ। ਹੌਲੀ ਹੌਲੀ ਐਨ ਤੁਹਾਨੂੰ ਖੂੰਜੇ ਲਾ ਦੇਣਗੇ। ਅੱਜ ਯੂਨੀਵਰਸਿਟੀ ਵਾਲਾ ਹਮਲਾ ਬੋਲਤਾ, ਜੋ ਲਗਾਤਾਰ ਕਈ ਸਾਲਾਂ ਤੋਂ ਮੋਰਚਾ ਖੋਲੀ ਬੈਠੇ ਵੀ ਖੋਹਣੀ ਆ ਖੋਹਣੀ ਆ। ਨਾਲ ਆ ਨਵਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਤਾ ਸੈਂਟਰ ਨੇ ਕਿ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦੇਣੀ ਹੈ। ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਰਹੇ ਆ। ਇੱਕ ਪਾਸੇ ਪੰਜਾਬ ਦਾ ਦਾਅਵਾ ਖਤਮ ਕਰ ਰਹੇ ਆ ਚੰਡੀਗੜ੍ਹ ਤੋਂ ਕਿ ਬਿਲਕੁਲ ਖੋਹ ਲਿਆ ਜਾਵੇ ਪੰਜਾਬ ਦੇ ਕੋਲੋਂ ਚੰਡੀਗੜ੍ਹ, ਜਿਹੜਾ ਮਾੜਾ ਮੋਟਾ ਸੀ ਰੌਲਾ ਪਾਉਣ ਵੀ ਸਾਨੂੰ ਦਿਓ ਸਾਡੀ ਰਾਜਧਾਨੀ। ਦੂਜਾ ਨਿਸ਼ਾਨਾ ਲਾ ਰਿਹਾ ਵੀ ਪੰਜਾਬ ਤੇ ਹਰਿਆਣਾ ਲੜਾ ਦਿਓ। ਜੋ ਸਾਡੀਆਂ ਸਾਂਝਾਂ ਬਣੀਆਂ ਨਾ ਕਿਸਾਨੀ ਮੋਰਚੇ 'ਚ ਅਸੀਂ ਇਕੱਠੇ ਹੋ ਕੇ ਲੜੇ ਪੰਜਾਬ ਤੇ ਹਰਿਆਣਾ, ਉਹਨੂੰ ਇਹ ਕਿਵੇਂ ਖਤਮ ਕਰਨਾ ਉਹ ਸਾਂਝ ਨੂੰ, ਉਹ ਤੇ ਵੀ ਲੱਗੇ ਹੋਏ। ਕਿਉਂ? ਜਦੋਂ ਇਹ ਗੱਲ ਆਊਗੀ ਸਾਹਮਣੇ, ਪੰਜਾਬ ਦੇ ਲੋਕਾਂ ਨੇ ਵਿਰੋਧ ਕਰਨਾ, ਪੰਜਾਬ ਸਰਕਾਰ ਵੀ ਇਹਦਾ ਵਿਰੋਧ ਕਰ ਰਹੀ ਆ, ਤਾਂ ਹਰਿਆਣੇ ਦੇ ਵਿੱਚ ਨੇ ਪ੍ਰਚਾਰ ਕਰਨਾ ਆਪਣੇ ਮੀਡੀਆ ਰਾਹੀਂ ਵੀ, ਆ ਦੇਖੋ ਏ ਤੁਹਾਨੂੰ ਤਾਂ ਇਹ ਰਾਜਧਾਨੀ 'ਚ ਵੜਨ ਨਹੀਂ ਦੇਣਾ ਚਾਹੁੰਦੇ, ਤੁਹਾਨੂੰ ਯੂਨੀਵਰਸਿਟੀ 'ਚ ਨਹੀਂ ਵੜਨ ਦੇਣਾ ਚਾਹੁੰਦੇ। ਹਰਿਆਣੇ ਵਾਲੋ, ਤੁਹਾਨੂੰ ਵੀ ਸਮਝਣ ਦੀ ਲੋੜ ਹੈ, ਤੁਹਾਨੂੰ ਵੀ ਸੋਚਣ ਦੀ ਲੋੜ ਹੈ। ਚਾਹੇ ਯੂਨੀਵਰਸਿਟੀ ਹੋਵੇ, ਚਾਹੇ ਰਾਜਧਾਨੀ ਹੋਵੇ, ਇਹ ਪੰਜਾਬ ਦੀਆਂ ਸੀਗੀਆਂ ਤੇ ਪੰਜਾਬ ਦਾ ਹੱਕ ਹੈ। ਤੁਸੀਂ ਤੁਹਾਡੇ ਨਾਲ ਜਦੋਂ ਵੀ ਇਹ ਪੰਜਾਬ ਤੋਂ ਅਲੱਗ ਹੋਇਆ ਹਰਿਆਣਾ, ਉਦੋਂ ਇਹ ਗੱਲਾਂ ਬਾਤਾਂ ਤੈਅ ਹੋ ਗਈਆਂ ਸੀਗੀਆਂ ਕਿ ਹਰਿਆਣਾ ਆਪਣੀ ਵੱਖਰੀ ਰਾਜਧਾਨੀ ਬਣਾਊਗਾ, ਹਰਿਆਣਾ ਆਪਣੀ ਵੱਖਰੀ ਯੂਨੀਵਰਸਿਟੀ ਬਣਾਊਗਾ। ਤੁਸੀਂ ਬਣਾ ਵੀ ਚੁੱਕੇ ਹੋ ਯੂਨੀਵਰਸਿਟੀ। ਪੰਜਾਬ ਕੋਲ ਲੈ ਦੇ ਕੇ ਇਹ ਬਹੁਤ ਵੱਡਾ ਇਤਿਹਾਸਕ ਸਾਡੇ ਕੋਲ ਸਾਡੀ ਵਿਰਾਸਤ ਹੈ। ਜਿਵੇਂ ਬਾਈ ਅਮਿਤੋਜ ਨੇ ਕਿਹਾ, ਲਾਹੌਰ ਤੋਂ ਸ਼ੁਰੂ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਹ ਪੰਜਾਬ ਕੋਲੇ ਰਹਿਣ ਦਿਓ। ਤੁਸੀਂ ਵੀ ਇਸ ਗੱਲ ਦੇ ਉੱਤੇ ਸਾਥ ਦਿਓ। ਹੁਣ ਪੰਜਾਬ ਸਰਕਾਰ ਕੋਲੇ ਮੌਕਾ ਹੈ ਕਿ ਇਸ ਵੇਲੇ ਨਾ ਹਿਮਾਚਲ ਤੇ ਨਾ ਹਰਿਆਣਾ ਇਸ ਧਿਰ ਨਹੀਂ ਹੈਗੇ। ਤੁਸੀਂ ਬਹੁਤ ਸੌਖਾ ਇਹ ਮਤਾ ਪਾਸ ਕਰ ਸਕਦੇ ਹੋ ਤੇ ਇਹਦੀ ਮੰਗ ਵੱਡੇ ਪੱਧਰ ਦੇ ਉੱਤੇ ਜ਼ੋਰਦਾਰ ਤਰੀਕੇ ਨਾਲ ਉਠਾ ਸਕਦੇ ਹੋ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ, ਜਥੇਬੰਦੀਆਂ ਨੂੰ, ਪੰਜਾਬੀਆਂ ਨੂੰ, ਸਭ ਨੂੰ ਅਪੀਲ ਕਰਦਾ ਕਿ ਆਓ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਕੋਈ ਸੱਦਾ, ਗਵਰਨਰ ਹਾਊਸ ਨੂੰ ਘੇਰਨ ਦਾ ਸੱਦਾ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਇੱਥੋਂ ਮਾਰਚ ਕੱਢਣ ਦਾ ਸੱਦਾ ਦਿੱਤਾ ਜਾਵੇ ਤੇ ਵੱਧ ਚੜ੍ਹ ਕੇ ਵੱਡੀ ਗਿਣਤੀ 'ਚ ਭਰਾਵੋ ਪਹੁੰਚੋ ਜੀ। ਇੱਕ ਇੱਕ ਕਰਕੇ ਸਾਡੀਆਂ ਇਸ ਤਰ੍ਹਾਂ ਇਹ ਰਾਜਧਾਨੀਆਂ, ਸਾਡੀਆਂ ਯੂਨੀਵਰਸਿਟੀਆਂ ਹੌਲੀ ਹੌਲੀ ਖੋਹੀ ਗਏ। ਹੁਣ ਅਗਲੀ ਗੱਲ ਦੇਖੋ, ਜਿਹੜੀ ਇੱਕ ਪ੍ਰਧਾਨ ਮੰਤਰੀ ਵਾਲੀ ਯੋਜਨਾ ਸ਼ੁਰੂ ਕੀਤੀ ਹੈ, ਪੰਜਾਬ ਦੇ ਕਈ ਸਕੂਲ ਉਸ ਯੋਜਨਾ ਦੀ ਉਹਨਾਂ ਦੇ ਸਪੁਰਦ ਕਰ ਦਿੱਤੇ ਗਏ ਆ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਨਵੀਂ ਸਿੱਖਿਆ ਨੀਤੀ ਇਹ ਲੈ ਕੇ ਆਏ ਆ, ਉਹਦੇ ਤਹਿਤ ਤੁਹਾਡਾ ਇਤਿਹਾਸ, ਤੁਹਾਡੀ ਬੋਲੀ, ਤੁਹਾਡਾ ਸਾਹਿਤ ਸਕੂਲਾਂ ਚੋਂ, ਕਾਲਜਾਂ ਚੋਂ, ਯੂਨੀਵਰਸਿਟੀਆਂ ਚੋਂ ਕਿਵੇਂ ਖਤਮ ਕਰਨਾ, ਕਿਵੇਂ ਮਾਰਨਾ, ਇਹ ਸਾਰੀਆਂ ਉਸ ਨਵੀਂ ਸਿੱਖਿਆ ਨੀਤੀ ਦੇ ਤਹਿਤ ਲਾਗੂ ਕਰ ਰਹੇ ਆ।
ਤੇ ਸਭ ਤੋਂ ਜ਼ਿਆਦਾ ਜੇ ਨਿਖਿੱਧ ਤੇ ਨਿਕੰਮਾ ਕੋਈ ਬੰਦਾ ਸਾਬਤ ਹੋਇਆ ਮੁੱਖ ਮੰਤਰੀ ਤੋਂ ਪੰਜਾਬ ਦਾ ਮੁੱਖ ਮੰਤਰੀ ਆ, ਲਾ ਕੇ ਪੂਰਾ ਦੱਖਣ ਤੇ ਬੰਗਾਲ ਦੇ ਵਿੱਚ ਉਹਨਾਂ ਨੇ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ। ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਕਿ ਇਹ ਸਿੱਖਿਆ ਨੀਤੀ ਸਾਡੇ ਸਾਡੀ ਸੱਭਿਅਤਾ ਲਈ ਖਤਰਾ ਹੈ, ਸਾਡੀ ਹੋਂਦ ਲਈ ਖਤਰਾ ਹੈ, ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਇਹਨੇ ਸਭ ਤੋਂ ਪਹਿਲਾਂ ਮਾਂ ਦੇ ਪੁੱਤ ਨੇ ਸਾਡੇ ਸਿੱਖਿਆ ਨੀਤੀ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਲਾਗੂ ਕੀਤੀ। ਸੋ ਪੰਜਾਬ ਦੇ ਲੋਕੋ, ਤੁਹਾਡੇ ਤੇ ਉਮੀਦ ਆ, ਆਓ ਇਹਨਾਂ ਮਸਲਿਆਂ ਦੇ ਉੱਤੇ ਹੁਣ ਘਰਾਂ 'ਚੋਂ ਉੱਠ ਕੇ ਨਿਕਲਣਾ ਪੈਣਾ, ਸੜਕਾਂ ਤੇ ਆਉਣਾ ਪੈਣਾ, ਲੜਨਾ ਪੈਣਾ। ਸੋ ਜਿੰਨੀਆਂ ਸਾਰੀਆਂ ਜਥੇਬੰਦੀਆਂ ਵੱਖ-ਵੱਖ ਬੈਠੀਆਂ ਨੇ, ਇਹਨਾਂ ਨੂੰ ਅਸੀਂ ਵੀ ਇਹਨਾਂ ਕੋਲ ਆਏ ਆ। ਜਿਵੇਂ ਬਾਈ ਨੇ ਕਿਹਾ ਤੋਂ ਇਹਨੇ ਕਿ ਸਾਰੇ ਹੀ ਆਏ ਇੱਥੇ, ਕਾਂਗਰਸੀ ਵੀ ਆਏ, ਆ ਬਾਦਲ ਵਾਲੇ ਵੀ ਆਏ, ਦੂਜੇ ਤੀਜੇ ਹੋਰ ਬੀਜੇਪੀ ਵਾਲੇ ਨਹੀਂ ਆਏ, ਬਾਕੀ ਸਾਰੇ ਹੀ ਆ ਗਏ, ਸੁਧਾਰ ਲੈ ਸਾਰੇ ਹੀ ਆਏ।
ਬੀਜੇਪੀ ਵਾਲੇ ਵੀ ਸਾਰੇ ਹੀ ਆਏ।
ਉਹ ਭਲਿਓ ਮਾਨਸੋ, ਉਹ ਜਦੋਂ ਤੁਸੀਂ ਸਰਕਾਰਾਂ 'ਚ ਹੁੰਦੇ ਹੋ ਉਦੋਂ ਗੱਲਾਂ ਕਿਉਂ ਨਹੀਂ ਚੇਤੇ ਕਰਦੇ ਆ? ਪੌਣੇ ਤਿੰਨ ਸਾਲ ਹੋਇਆ ਕਾਂਗਰਸ ਗਈ ਨੂੰ ਸਰਕਾਰ, ਤੇ ਬਾਜਵੇ ਵਰਗੇ ਇੱਥੇ ਆ ਕੇ ਪਿੱਟੀ ਜਾਂਦੇ ਆ ਵੀ ਤੁਸੀਂ ਸਰਕਾਰ 'ਚ ਰਹੇ ਹੋ, ਤੁਸੀਂ ਉਦੋਂ ਕਿਉਂ ਨਹੀਂ ਕਰਦੇ? ਇਹੀ ਗੱਲ ਮੈਂ ਇੱਥੇ ਉਦੋਂ ਘੇਰੇ ਸੀਗੇ ਜਦੋਂ ਮੈਂ ਯੂਨੀਵਰਸਿਟੀ 'ਚ ਆਇਆ ਸੀ, ਆ ਸਾਰੇ ਕਾਂਗਰਸੀ ਤੇ ਬਾਦਲ ਵਾਲੇ ਬੈਠੇ ਸੀਗੇ, ਬੀਜੇਪੀ ਵਾਲੇ, ਵੀ ਤੁਸੀਂ ਜਦੋਂ ਸਰਕਾਰ 'ਚ ਹੁੰਦੇ ਹੋ ਉਦੋਂ ਭੁੱਲ ਹੀ ਜਾਂਦੇ ਹੋ ਪੰਜਾਬ, ਜਦੋਂ ਬਾਹਰ ਹੋਏ ਨਾ ਪੰਜਾਬ ਦੇ ਮੁੱਦੇ ਚੇਤੇ ਆ ਜਾਂਦੇ। ਤੁਹਾਨੂੰ ਵੀ ਫਰਜ਼ ਆ ਇੱਕ ਲੋਕ ਲਹਿਰ ਵੀ ਬਣੇ ਤੇ ਇੱਕ ਸਿਆਸੀ ਦਬਾਅ ਵੀ ਬਰਾਬਰ ਬਣਿਆ ਰਹਿਣਾ ਚਾਹੀਦਾ। ਸਰਕਾਰ ਨੂੰ ਅਪੀਲ ਕਰਦੇ ਹਾਂ, ਵਿਰੋਧੀ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਵੱਡੇ ਪੱਧਰ ਦੇ ਉੱਤੇ ਤੁਸੀਂ ਭਰਾਵੋ ਇਸ ਜੰਗ ਦਾ, ਇੱਕ ਜੰਗ ਹੈ, ਇਹਦਾ ਸਾਨੂੰ ਹਿੱਸਾ ਬਣਨ ਦੀ ਲੋੜ ਹੈ ਤੇ ਇਹ ਜੰਗ ਜੇ ਆਪਾਂ ਇਕੱਠੇ ਹੋ ਕੇ ਤੁਰ ਪਏ ਤਾਂ ਹਰ ਹਾਲ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਗੱਲ ਪੰਛੀ।
ਹਾਂ ਵੀ ਪੰਜਾਬੀਓ, ਕਿਸੇ ਮਸਲੇ ਤੇ ਤਾਂ ਆ ਕੇ ਖੜ ਜਾਓ ਯਾਰ, ਕਿਸੇ ਮਸਲੇ ਤੇ ਆ ਕੇ ਲੜੋ। ਯੂਨੀਵਰਸਿਟੀਆਂ ਕਿਸੇ ਕੌਮ ਦਾ, ਕਿਸੇ ਸੂਬੇ ਦਾ, ਉੱਥੋਂ ਦੇ ਲੋਕਾਂ ਦਾ ਸਿਰ ਦਾ ਤਾਜ ਹੁੰਦੀਆਂ ਨੇ। ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਬਹੁਤ ਬਹੁਤ ਵੱਡੇ ਵੱਡੇ ਬੰਦੇ, ਵਿਦਵਾਨ, ਕਲਾਕਾਰ, ਇਹਨਾਂ ਦੇ ਵਿੱਚੋਂ ਲਿਖਣ ਵਾਲੇ, ਇਹਨਾਂ ਦੇ ਵਿੱਚੋਂ ਸਿਆਸਤਦਾਨ, ਬਹੁਤ ਕੁਝ ਨਿਕਲਿਆ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ। ਤੇ ਤੁਹਾਡੀ ਯੂਨੀਵਰਸਿਟੀ ਖੋਹਣ ਦੀ ਉਹ ਤਿਆਰੀ ਕਰ ਚੁੱਕੇ ਆ। ਭਗਵੰਤ ਸਿਆਂ, ਜਾਂਦਾ ਜਾਂਦਾ ਤੇਰਾ ਸਾਲ ਛੇ ਮਹੀਨੇ ਰਹੇ ਵਾਲਿਆਂ ਨੇ ਭੜਕਾ ਕੇ ਉਹ ਮਾਰਨਾ। ਜਾਂਦਾ ਜਾਂਦਾ ਕੋਈ ਚੰਗਾ ਕੰਮ ਕਰ ਜਾ, ਕੋਈ ਸੈਸ਼ਨ ਬੁਲਾ ਲਾ, ਉਹਦੇ ਵਿੱਚ ਮਤਾ ਪਾ ਕਿ ਇਹ ਸਟੇਟ ਯੂਨੀਵਰਸਿਟੀ ਆ, ਤੇਰੇ ਕੋਲ ਅਧਿਕਾਰ ਹੈਗਾ, ਅਖਤਿਆਰ ਹੈਗਾ, ਇਹ ਮਤਾ ਪਾਸ ਕਰਾ ਕੇ ਗਾਹਾਂ ਤੂੰ ਜਿਹੜਾ ਗਵਰਨਰ ਦੇ ਰਾਹੀਂ ਗਾਹਾਂ ਵਾਈਸ ਪ੍ਰੈਜ਼ੀਡੈਂਟ ਕੋਲ ਭੇਜ ਦੇ, ਜੇ ਕੁਝ ਕਰਨਾ ਚਾਹੁੰਨਾ ਤਾਂ। ਤੇ ਨਹੀਂ ਆ ਤੇਰੇ ਚੁਟਕਲੇ ਕਹਾਣੀਆਂ ਸੁਣ ਕੇ ਤਾਂ ਲੋਕ ਭਰਾਵਾ ਗੱਪ ਸੁਣ ਕੇ ਅੱਕ ਚੁੱਕੇ ਆ। ਤੇ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਅਪੀਲ ਕਰਦਾ, ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆ ਸਾਰੀਆਂ ਵੱਖ-ਵੱਖ ਜਿਹੜੀਆਂ ਯੂਨੀਵਰਸਿਟੀ ਦੀਆਂ ਜਥੇਬੰਦੀਆਂ ਨੇ, ਇਹ ਸਾਰੀਆਂ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਇੱਥੇ, ਲਗਾਤਾਰ ਇਹ ਲੜਾਈ ਲੜ ਰਹੇ ਆ। ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਇਹ ਲੜਾਈ ਲੜੀ ਗਈ, ਉਦੋਂ ਵੀ ਐਂ ਰੌਲਾ ਪਿਆ, ਉਦੋਂ ਵੀ ਰੌਲਾ ਗੋਲਾ ਪਾ ਕੇ ਸੈਨੇਟ ਦੀਆਂ ਚੋਣਾਂ ਇੱਕ ਵਾਰੀ ਕਰਾ ਲਈਆਂ ਗਈਆਂ। ਪਰ ਇਹ ਕਿੰਨਾ ਚਿਰ ਚੱਲੂਗਾ? ਹੌਲੀ ਹੌਲੀ ਬੀਜੇਪੀ ਵਾਲੇ ਖੋਹ ਰਹੇ ਆ, ਇਹਦਾ ਕੇਂਦਰੀਕਰਨ ਕਰ ਰਹੇ ਆ। ਤੇ ਦੁੱਖ ਦੀ ਗੱਲ ਇਹ ਆ, ਜਿੱਥੇ ਸਾਡੇ ਵਿਦਿਆਰਥੀ ਲੜ ਰਹੇ ਆ ਬੈਠੇ ਯੂਨੀਵਰਸਿਟੀ ਨੂੰ ਬਚਾਉਣ ਲਈ, ਉੱਥੇ ਸਾਡੇ ਜਿਹੜੇ ਯੂਨੀਵਰਸਿਟੀ ਦੇ punjabi ਪੰਜਾਬ ਦੇ ਟੀਚਰ ਨੇ ਚੁੱਪ ਕਿਉਂ ਨੇ? ਤੁਹਾਨੂੰ ਦਿਖਦਾ ਵੀ ਸਾਡੀ ਜਿਹੜੀ ਸੈਂਟਰ ਦੀ ਯੂਨੀਵਰਸਿਟੀ ਬਣ ਗਈ ਜੇ, ਤੇ ਸਾਨੂੰ ਪੈਂਹਠ ਸਾਲ ਤੱਕ ਸਾਡਾ ਵਾਧਾ ਕਰ ਦੇਣਗੇ। ਇੰਨੀ ਗੱਲ ਪਿੱਛੇ ਯਾਰ ਕੋਈ ਸੱਠ ਤੇ ਖੜਾ ਹੋਊਗਾ, ਕੋਈ ਪਚਵੰਜਾ ਤੇ ਖੜਾ ਹੋਊ, ਕੋਈ ਸਤਵੰਜਾ ਤੇ ਖੜਾ ਹੋਊਗਾ। ਜੇ ਪੰਜ ਚਾਰ ਸਾਲ ਮਿਲ ਵੀ ਜਾਣੇ, ਕੀ ਲੈ ਜਾਓਗੇ? ਪਰ ਤੁਹਾਡੀਆਂ ਪੁਸ਼ਤਾਂ, ਤੁਹਾਡੀਆਂ ਨਸਲਾਂ ਨੇ ਇਹਦਾ ਬਹੁਤ ਵੱਡਾ ਨੁਕਸਾਨ ਭੁਗਤਣਾ, ਖਮਿਆਜਾ ਭੁਗਤਣਾ ਭਰਾਵੋ। ਮੈਂ ਵੱਖ-ਵੱਖ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਆਮ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਆਪਾਂ ਦਿੱਲੀ ਮੋਰਚਾ ਫਤਿਹ ਕੀਤਾ, ਆਪਾਂ ਦਿੱਲੀ ਉੱਠ ਕੇ ਗਏ, ਲੜਾਈ ਲੜੀ, ਇਹ ਉਦੋਂ ਵੱਡੀ ਲੜਾਈ ਆ ਭਰਾਵੋ। ਇੱਥੇ ਕੱਖ ਨਹੀਂ ਤੁਹਾਡਾ ਛੱਡਣਾ, ਨਾ ਤੁਹਾਡੀ ਬੋਲੀ, ਨਾ ਤੁਹਾਡਾ ਕੋਈ ਸਾਹਿਤ, ਨਾ ਤੁਹਾਡਾ ਕੋਈ ਇਤਿਹਾਸ। ਹੌਲੀ ਹੌਲੀ ਐਨ ਤੁਹਾਨੂੰ ਖੂੰਜੇ ਲਾ ਦੇਣਗੇ। ਅੱਜ ਯੂਨੀਵਰਸਿਟੀ ਵਾਲਾ ਹਮਲਾ ਬੋਲਤਾ, ਜੋ ਲਗਾਤਾਰ ਕਈ ਸਾਲਾਂ ਤੋਂ ਮੋਰਚਾ ਖੋਲੀ ਬੈਠੇ ਵੀ ਖੋਹਣੀ ਆ, ਖੋਹਣੀ ਆ। ਨਾਲ ਆ ਨਵਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਤਾ ਸੈਂਟਰ ਨੇ ਕਿ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦੇਣੀ ਹੈ। ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਰਹੇ ਆ। ਇੱਕ ਪਾਸੇ ਪੰਜਾਬ ਦਾ ਦਾਅਵਾ ਖਤਮ ਕਰ ਰਹੇ ਆ ਚੰਡੀਗੜ੍ਹ ਤੋਂ ਕਿ ਬਿਲਕੁਲ ਖੋਹ ਲਿਆ ਜਾਵੇ ਪੰਜਾਬ ਦੇ ਕੋਲੋਂ ਚੰਡੀਗੜ੍ਹ, ਜਿਹੜਾ ਮਾੜਾ ਮੋਟਾ ਸੀ ਰੌਲਾ ਪਾਉਣ ਵੀ ਸਾਨੂੰ ਦਿਓ ਸਾਡੀ ਰਾਜਧਾਨੀ। ਦੂਜਾ ਨਿਸ਼ਾਨਾ ਲਾ ਰਿਹਾ ਵੀ ਪੰਜਾਬ ਤੇ ਹਰਿਆਣਾ ਲੜਾ ਦਿਓ। ਜੋ ਸਾਡੀਆਂ ਸਾਂਝਾਂ ਬਣੀਆਂ ਨਾ ਕਿਸਾਨੀ ਮੋਰਚੇ 'ਚ ਅਸੀਂ ਇਕੱਠੇ ਹੋ ਕੇ ਲੜੇ ਪੰਜਾਬ ਤੇ ਹਰਿਆਣਾ, ਉਹਨੂੰ ਇਹ ਕਿਵੇਂ ਖਤਮ ਕਰਨਾ ਉਸ ਸਾਂਝ ਨੂੰ, ਉਹ ਤੇ ਵੀ ਲੱਗੇ ਹੋਏ। ਕਿਉਂ? ਜਦੋਂ ਇਹ ਗੱਲ ਆਊਗੀ ਸਾਹਮਣੇ, ਪੰਜਾਬ ਦੇ ਲੋਕਾਂ ਨੇ ਵਿਰੋਧ ਕਰਨਾ, ਪੰਜਾਬ ਸਰਕਾਰ ਵੀ ਇਹਦਾ ਵਿਰੋਧ ਕਰ ਰਹੀ ਆ, ਤਾਂ ਹਰਿਆਣੇ ਦੇ ਵਿੱਚ ਨੇ ਪ੍ਰਚਾਰ ਕਰਨਾ ਆਪਣੇ ਮੀਡੀਆ ਰਾਹੀਂ ਵੀ, ਆ ਦੇਖੋ ਏ, ਤੁਹਾਨੂੰ ਤਾਂ ਇਹ ਰਾਜਧਾਨੀ 'ਚ ਵੜਨ ਨਹੀਂ ਦੇਣਾ ਚਾਹੁੰਦੇ, ਤੁਹਾਨੂੰ ਯੂਨੀਵਰਸਿਟੀ 'ਚ ਨਹੀਂ ਵੜਨ ਦੇਣਾ ਚਾਹੁੰਦੇ। ਹਰਿਆਣੇ ਵਾਲੋ, ਤੁਹਾਨੂੰ ਵੀ ਸਮਝਣ ਦੀ ਲੋੜ ਹੈ, ਤੁਹਾਨੂੰ ਵੀ ਸੋਚਣ ਦੀ ਲੋੜ ਹੈ। ਚਾਹੇ ਯੂਨੀਵਰਸਿਟੀ ਹੋਵੇ, ਚਾਹੇ ਰਾਜਧਾਨੀ ਹੋਵੇ, ਇਹ ਪੰਜਾਬ ਦੀਆਂ ਸੀਗੀਆਂ ਤੇ ਪੰਜਾਬ ਦਾ ਹੱਕ ਹੈ। ਤੁਸੀਂ ਤੁਹਾਡੇ ਨਾਲ ਜਦੋਂ ਵੀ ਇਹ ਪੰਜਾਬ ਤੋਂ ਅਲੱਗ ਹੋਇਆ ਹਰਿਆਣਾ, ਉਦੋਂ ਇਹ ਗੱਲਾਂ ਬਾਤਾਂ ਤੈਅ ਹੋ ਗਈਆਂ ਸੀਗੀਆਂ ਕਿ ਹਰਿਆਣਾ ਆਪਣੀ ਵੱਖਰੀ ਰਾਜਧਾਨੀ ਬਣਾਊਗਾ, ਹਰਿਆਣਾ ਆਪਣੀ ਵੱਖਰੀ ਯੂਨੀਵਰਸਿਟੀ ਬਣਾਊਗਾ। ਤੁਸੀਂ ਬਣਾ ਵੀ ਚੁੱਕੇ ਹੋ ਯੂਨੀਵਰਸਿਟੀ।
ਪੰਜਾਬ ਕੋਲ ਲੈ ਦੇ ਕੇ ਇਹ ਬਹੁਤ ਵੱਡਾ ਇਤਿਹਾਸਕ ਸਾਡੇ ਕੋਲ ਸਾਡੀ ਵਿਰਾਸਤ ਆ। ਜਿਵੇਂ ਬਾਈ ਅਮਿਤੋਜ ਨੇ ਕਿਹਾ, ਲਾਹੌਰ ਤੋਂ ਸ਼ੁਰੂ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਹ ਪੰਜਾਬ ਕੋਲੇ ਰਹਿਣ ਦਿਓ। ਤੁਸੀਂ ਵੀ ਇਸ ਗੱਲ ਦੇ ਉੱਤੇ ਸਾਥ ਦਿਓ। ਹੁਣ ਪੰਜਾਬ ਸਰਕਾਰ ਕੋਲੇ ਮੌਕਾ ਹੈ ਕਿ ਇਸ ਵੇਲੇ ਨਾ ਹਿਮਾਚਲ ਤੇ ਨਾ ਹਰਿਆਣਾ ਇਸ ਧਿਰ ਨਹੀਂ ਹੈਗੇ। ਤੁਸੀਂ ਬਹੁਤ ਸੌਖਾ ਇਹ ਮਤਾ ਪਾਸ ਕਰ ਸਕਦੇ ਹੋ ਤੇ ਇਹਦੀ ਮੰਗ ਵੱਡੇ ਪੱਧਰ ਦੇ ਉੱਤੇ ਜ਼ੋਰਦਾਰ ਤਰੀਕੇ ਨਾਲ ਉਠਾ ਸਕਦੇ ਹੋ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ, ਜਥੇਬੰਦੀਆਂ ਨੂੰ, ਪੰਜਾਬੀਆਂ ਨੂੰ, ਸਭ ਨੂੰ ਅਪੀਲ ਕਰਦਾ ਕਿ ਆਓ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਕੋਈ ਸੱਦਾ, ਗਵਰਨਰ ਹਾਊਸ ਨੂੰ ਘੇਰਨ ਦਾ ਸੱਦਾ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਇੱਥੋਂ ਮਾਰਚ ਕੱਢਣ ਦਾ ਸੱਦਾ ਦਿੱਤਾ ਜਾਵੇ ਤੇ ਵੱਧ ਚੜ੍ਹ ਕੇ ਵੱਡੀ ਗਿਣਤੀ 'ਚ ਭਰਾਵੋ ਪਹੁੰਚੋ ਜੀ। ਇੱਕ ਇੱਕ ਕਰਕੇ ਸਾਡੀਆਂ ਇਸ ਤਰ੍ਹਾਂ ਇਹ ਰਾਜਧਾਨੀਆਂ, ਸਾਡੀਆਂ ਯੂਨੀਵਰਸਿਟੀਆਂ ਹੌਲੀ ਹੌਲੀ ਖੋਹੀ ਗਏ। ਹੁਣ ਅਗਲੀ ਗੱਲ ਦੇਖੋ, ਜਿਹੜੀ ਇੱਕ ਪ੍ਰਧਾਨ ਮੰਤਰੀ ਵਾਲੀ ਯੋਜਨਾ ਸ਼ੁਰੂ ਕੀਤੀ ਹੈ, ਪੰਜਾਬ ਦੇ ਕਈ ਸਕੂਲ ਉਸ ਯੋਜਨਾ ਦੀ ਉਹਨਾਂ ਦੇ ਸਪੁਰਦ ਕਰ ਦਿੱਤੇ ਗਏ ਆ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਨਵੀਂ ਸਿੱਖਿਆ ਨੀਤੀ ਇਹ ਲੈ ਕੇ ਆਏ ਆ, ਉਹਦੇ ਤਹਿਤ ਤੁਹਾਡਾ ਇਤਿਹਾਸ, ਤੁਹਾਡੀ ਬੋਲੀ, ਤੁਹਾਡਾ ਸਾਹਿਤ ਸਕੂਲਾਂ ਚੋਂ, ਕਾਲਜਾਂ ਚੋਂ, ਯੂਨੀਵਰਸਿਟੀਆਂ ਚੋਂ ਕਿਵੇਂ ਖਤਮ ਕਰਨਾ, ਕਿਵੇਂ ਮਾਰਨਾ, ਇਹ ਸਾਰੀਆਂ ਉਸ ਨਵੀਂ ਸਿੱਖਿਆ ਨੀਤੀ ਦੇ ਤਹਿਤ ਲਾਗੂ ਕਰ ਰਹੇ ਆ। ਤੇ ਸਭ ਤੋਂ ਜ਼ਿਆਦਾ ਜੇ ਨਿਖਿੱਧ ਤੇ ਨਿਕੰਮਾ ਕੋਈ ਬੰਦਾ ਸਾਬਤ ਹੋਇਆ ਮੁੱਖ ਮੰਤਰੀ ਤੋਂ ਪੰਜਾਬ ਦਾ ਮੁੱਖ ਮੰਤਰੀ ਆ, ਲਾ ਕੇ ਪੂਰਾ ਦੱਖਣ ਤੇ ਬੰਗਾਲ ਦੇ ਵਿੱਚ ਉਹਨਾਂ ਨੇ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ। ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਕਿ ਇਹ ਸਿੱਖਿਆ ਨੀਤੀ ਸਾਡੇ ਸਾਡੀ ਸੱਭਿਅਤਾ ਲਈ ਖਤਰਾ ਹੈ, ਸਾਡੀ ਹੋਂਦ ਲਈ ਖਤਰਾ ਹੈ, ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਇਹਨੇ ਸਭ ਤੋਂ ਪਹਿਲਾਂ ਮਾਂ ਦੇ ਪੁੱਤ ਨੇ ਸਾਡੇ ਸਿੱਖਿਆ ਨੀਤੀ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਲਾਗੂ ਕੀਤੀ। ਸੋ ਪੰਜਾਬ ਦੇ ਲੋਕੋ, ਤੁਹਾਡੇ ਤੇ ਉਮੀਦ ਆ, ਆਓ ਇਹਨਾਂ ਮਸਲਿਆਂ ਦੇ ਉੱਤੇ ਹੁਣ ਘਰਾਂ 'ਚੋਂ ਉੱਠ ਕੇ ਨਿਕਲਣਾ ਪੈਣਾ, ਸੜਕਾਂ ਤੇ ਆਉਣਾ ਪੈਣਾ, ਲੜਨਾ ਪੈਣਾ। ਸੋ ਜਿੰਨੀਆਂ ਸਾਰੀਆਂ ਜਥੇਬੰਦੀਆਂ ਵੱਖ-ਵੱਖ ਬੈਠੀਆਂ ਨੇ, ਇਹਨਾਂ ਨੂੰ ਅਸੀਂ ਵੀ ਇਹਨਾਂ ਕੋਲੇ ਆਏ ਆ। ਜਿਵੇਂ ਬਾਈ ਨੇ ਕਿਹਾ ਤੋਂ ਇਹਨੇ ਕਿ ਸਾਰੇ ਹੀ ਆਏ ਇੱਥੇ, ਕਾਂਗਰਸੀ ਵੀ ਆਏ, ਆ ਬਾਦਲ ਵਾਲੇ ਵੀ ਆਏ, ਦੂਜੇ ਤੀਜੇ ਹੋਰ ਬੀਜੇਪੀ ਵਾਲੇ ਨਹੀਂ ਆਏ, ਬਾਕੀ ਸਾਰੇ ਹੀ ਆ ਗਏ, ਸੁਧਾਰ ਲਹਿਰ ਸਾਰੇ ਹੀ ਆਏ।
ਬੀਜੇਪੀ ਵਾਲੇ ਵੀ ਸਾਰੇ ਹੀ ਆਏ।
ਉਹ ਭਲਿਓ ਮਾਨਸੋ, ਉਹ ਜਦੋਂ ਤੁਸੀਂ ਸਰਕਾਰਾਂ 'ਚ ਹੁੰਦੇ ਹੋ ਉਦੋਂ ਗੱਲਾਂ ਕਿਉਂ ਨਹੀਂ ਚੇਤੇ ਕਰਦੇ ਆ? ਪੌਣੇ ਤਿੰਨ ਸਾਲ ਹੋਇਆ ਕਾਂਗਰਸ ਗਈ ਨੂੰ ਸਰਕਾਰ, ਤੇ ਬਾਜਵੇ ਵਰਗੇ ਇੱਥੇ ਆ ਕੇ ਪਿੱਟੀ ਜਾਂਦੇ ਆ ਵੀ ਤੁਸੀਂ ਸਰਕਾਰ 'ਚ ਰਹੇ ਹੋ, ਤੁਸੀਂ ਉਦੋਂ ਕਿਉਂ ਨਹੀਂ ਕਰਦੇ? ਇਹੀ ਗੱਲ ਮੈਂ ਇੱਥੇ ਉਦੋਂ ਘੇਰੇ ਸੀਗੇ ਜਦੋਂ ਮੈਂ ਯੂਨੀਵਰਸਿਟੀ 'ਚ ਆਇਆ ਸੀ, ਆ ਸਾਰੇ ਕਾਂਗਰਸੀ ਤੇ ਬਾਦਲ ਵਾਲੇ ਬੈਠੇ ਸੀਗੇ, ਬੀਜੇਪੀ ਵਾਲੇ, ਵੀ ਤੁਸੀਂ ਜਦੋਂ ਸਰਕਾਰ 'ਚ ਹੁੰਦੇ ਹੋ ਉਦੋਂ ਭੁੱਲ ਹੀ ਜਾਂਦੇ ਹੋ ਪੰਜਾਬ, ਜਦੋਂ ਬਾਹਰ ਹੋਏ ਨਾ ਪੰਜਾਬ ਦੇ ਮੁੱਦੇ ਚੇਤੇ ਆ ਜਾਂਦੇ। ਸੋਨੂੰ ਵੀ ਫਰਜ਼ ਆ ਇੱਕ ਲੋਕ ਲਹਿਰ ਵੀ ਬਣੇ ਤੇ ਇੱਕ ਸਿਆਸੀ ਦਬਾਅ ਵੀ ਬਰਾਬਰ ਬਣਿਆ ਰਹਿਣਾ ਚਾਹੀਦਾ। ਸਰਕਾਰ ਨੂੰ ਅਪੀਲ ਕਰਦੇ ਆ, ਵਿਰੋਧੀ ਧਿਰਾਂ ਨੂੰ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਵੱਡੇ ਪੱਧਰ ਦੇ ਉੱਤੇ ਤੁਸੀਂ ਭਰਾਵੋ ਇਸ ਜੰਗ ਦਾ, ਇੱਕ ਜੰਗ ਹੈ, ਇਹਦਾ ਸਾਨੂੰ ਹਿੱਸਾ ਬਣਨ ਦੀ ਲੋੜ ਹੈ ਤੇ ਇਹ ਜੰਗ ਜੇ ਆਪਾਂ ਇਕੱਠੇ ਹੋ ਕੇ ਤੁਰ ਪਏ ਤਾਂ ਹਰ ਹਾਲ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਗੱਲ।